ਆਪਣੇ ਬਿਆਨਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿਣ ਵਾਲੀ ਬਾਲੀਵੁੱਡ ਅਦਾਕਾਰਾ ਅਤੇ ਮੰਡੀ ਤੋਂ ਸਾਂਸਦ ਕੰਗਨਾ ਰਣੌਤ ਜੋ ਲਗਾਤਾਰ ਵਿਵਾਦਾਂ ਦੇ ਵਿੱਚ ਘਿਰਦੀ ਜਾ ਰਹੀ ਹੈ, ਕਿਉਂਕਿ ਆਪਣੇ ਬਿਆਨਾਂ ਕਰਕੇ ਹਰ ਇੱਕ ਦੇ ਦਿਲ ਨੂੰ ਠੇਸ ਪਹੁੰਚਾ ਰਹੀ ਹੈ। ਤੇ ਲਗਾਤਾਰ ਦੱਸਦੀ ਹੈ ਕਿ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ, ਜਿਸ ਦੇ ਵਿੱਚ ਸਿੱਖ ਕੌਮ ਨੂੰ ਗਲਤ ਤਰੀਕੇ ਨਾਲ ਦਰਸਾਇਆ ਗਿਆ, ਲਗਾਤਾਰ ਵਿਰੋਧ ਵਧਦਾ ਜਾ ਰਿਹਾ। ਕੰਗਨਾ ਰਣੌਤ ਨੂੰ ਲੈ ਕੇ, ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਹੁਣ ਵਿਰੋਧ ਲਗਾਤਾਰ ਵੱਧ ਰਿਹਾ ਹੈ। ਤੇ ਇਸ ਵੇਲੇ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ, ਕਿਸਾਨ ਆਗੂਆਂ ਦੇ ਵੱਲੋਂ ਮੋਗਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਜਿੱਥੇ ਕਿ ਲਗਾਤਾਰ ਕੰਗਨਾ ਰਣੌਤ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਹੁਣ ਕੀਤੇ ਜਾ ਰਹੇ ਨੇ। ਹਾਲਾਂਕਿ ਕੰਗਨਾ ਰਣੌਤ ਨੂੰ ਉਹਨਾਂ ਦੀ ਆਪਣੀ ਹੀ ਭਾਜਪਾ ਪਾਰਟੀ ਦੇ ਵੱਲੋਂ ਤਲਬ ਕੀਤਾ ਗਿਆ। ਜੇਪੀ ਨੱਡਾ ਦੇ ਵੱਲੋਂ ਇੱਕ ਅਹਿਮ ਬੈਠਕ ਬੁਲਾਈ ਗਈ ਹੈ, ਕੰਗਨਾ ਰਣੌਤ ਦੇ ਨਾਲ ਮੀਟਿੰਗ ਸੱਦੀ ਗਈ ਹੈ। ਪਰ ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਮੋਗਾ ਤੋਂ ਅਹਿਮ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿਸਾਨ ਆਗੂਆਂ ਦੇ ਵੱਲੋਂ, ਜਿੱਥੇ ਕਿ ਸਾਬਕਾ ਮੰਤਰੀ ਮਾਲਤੀ ਥਾਪਰ, ਹਰਿੰਦਰ ਸਿੰਘ ਰੋਡੇ ਅਤੇ ਕਿਸਾਨ ਆਗੂ ਰਿੱਕੀ ਸਿੰਘ ਦੇ ਵੱਲੋਂ ਜਿਹੜੀ ਅਹਿਮ ਮੀਟਿੰਗ ਕੀਤੀ ਗਈ, ਕੰਗਨਾ ਰਣੌਤ ਦੇ ਵੱਲੋਂ ਕੀਤੇ ਗਏ ਬਿਆਨਾਂ ਨੂੰ ਲੈ ਕੇ ਜਿਹੜੀ ਵਿਚਾਰ ਵਟਾਂਦਰਾ ਕੀਤਾ ਤੇ ਅੱਗੇ ਦੀ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਲਗਾਤਾਰ ਕੰਗਨਾ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਦੱਸ ਦਈਏ ਕਿ ਮੋਗਾ ਦੇ ਜ਼ਿਲ੍ਹਾ ਇਕਾਈ ਦੇ ਵੱਲੋਂ ਮੋਗਾ ਦੇ ਵਿੱਚ ਅਹਿਮ ਮੀਟਿੰਗ ਤਾਂ ਸੱਦੀ ਗਈ ਹੈ, ਜਿੱਥੇ ਸਾਰਿਆਂ ਨੇ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਕਿਹਾ ਕਿ ਕੰਗਨਾ ਨੇ ਪਹਿਲਾਂ ਵੀ ਡਿਊਟੀ ਦੇ ਦੌਰਾਨ ਇੱਕ ਅਧਿਕਾਰੀ ਦੇ ਨਾਲ ਚੰਡੀਗੜ੍ਹ ਵਿਖੇ ਏਅਰਪੋਰਟ ਤੇ ਬਦਤਮੀਜ਼ੀ ਕੀਤੀ ਸੀ ਤੇ ਹੁਣ ਇਸਨੇ ਦੇਸ਼ ਦੇ ਅੰਨਦਾਤਾ ਨੂੰ ਵੱਡਾ ਦੋਸ਼ ਲਾਇਆ, ਗਲਤ ਆਖਿਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤੇ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਮੇਰਾ ਨਾਮ Gurmel Singh, B K U Lakhowal, senior ਮੀਤ ਪ੍ਰਧਾਨ ਡਰੋਲੀ ਭਾਈ।
ਅਹ ਪ੍ਰਧਾਨ ਜੀ, ਅੱਜ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈਗੀ ਆ, ਕੀ ਮੇਨ ਮੁੱਦਾ ਸੀ ਮੀਟਿੰਗ ਦਾ ਜੀ?
ਮੇਨ ਮੁੱਦਾ ਜੀ ਜੋ ਆ ਕੰਗਨਾ ਰਣੌਤ ਨੇ ਜ਼ਹਿਰ ਉਗਲੀ ਹੈ, ਇਹਦੀ ਬਾਬਤ ਹੀ ਸਾਰਾ ਸਾਡੀ ਮੀਟਿੰਗ ਹੋਈ ਹੈ ਅਤੇ ਐਸ ਕੇ ਐਮ ਦੀ ਵੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਕਰਕੇ ਉਹਦੇ ਵਿਰੋਧ ਦੇ ਵਿੱਚ ਅਸੀਂ ਪੂਰਾ ਪ੍ਰਦਰਸ਼ਨ ਕਰਾਂਗੇ। ਜੋ ਵੀ ਉਹ ਕਰ ਰਹੀ ਹੈ, ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾ ਰਹੀ ਹੈ, ਜੋ ਸਾਰਾ ਸਾਡੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ ਉਹ ਭਾਜਪਾ ਦੇ ਇਸ਼ਾਰੇ 'ਤੇ, ਪਰ ਉਹ ਨਹੀਂ ਹੋਣ ਦਿਆਂਗੇ। ਅਸੀਂ ਜਿੱਥੋਂ ਤੱਕਰ ਵੀ ਜ਼ੋਰ ਲੱਗਾ ਸਾਡਾ ਅਸੀਂ ਲਾਵਾਂਗੇ। ਅਸੀਂ ਮੰਡੀ ਵੀ ਪਹੁੰਚਾਂਗੇ, ਉਹਦੇ ਹਲਕੇ ਦੇ ਵਿੱਚ ਵੀ ਪਹੁੰਚਾਂਗੇ, ਉੱਥੋਂ ਦੇ ਲੋਕਾਂ ਨੂੰ ਵੀ ਦੱਸਾਂਗੇ ਵੀ ਤੁਸੀਂ ਬਹੁਤ ਮੂਰਖਤਾਈ ਕੀਤੀ ਹੈ ਇਹਨੂੰ ਵੋਟਾਂ ਦੇ ਕੇ। ਇਹ ਅੱਤਵਾਦੀ ਕਿਸਾਨਾਂ ਨੂੰ ਦੱਸਦੀ ਹੈ, ਬਲਕਿ ਅੱਤਵਾਦੀ ਆਪ ਹੈ। ਅਸੀਂ ਇਹਦਾ ਪੂਰਾ ਵਿਰੋਧ ਕਰਾਂਗੇ ਜੀ।
ਲਗਾਤਾਰ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਮੰਗਾਂ ਨੂੰ ਲੈ ਕੇ, ਸ਼ਾਂਤਮਈ ਚੱਲਿਆ, ਲੰਬਾ ਚੱਲਿਆ, ਪਰ ਇਹੋ ਜਿਹੇ ਇਲਜ਼ਾਮ ਲਾਉਣੇ।
ਜੀ ਇਹ ਜੀ ਸਿਰ ਫਿਰਿਆਂ ਦੀ ਇੱਕ ਨਿਸ਼ਾਨੀ ਹੈ। ਇਹ ਸਿਰਫ ਹੋਰ ਕੋਈ ਨਹੀਂ, ਬਕਲਾਟ ਸਿਰ ਫਿਰਿਆਂ ਦੀ, ਫੇਮਸ ਹੋਣ ਦੀ, ਵੀ ਕਿਵੇਂ ਨਾ ਕਿਵੇਂ ਫਿਲਮ ਤਾਂ ਉਹਦੀ ਕੋਈ ਚੱਲਦੀ ਨਹੀਂ, ਕੋਈ ਦੇਖ ਨਹੀਂ ਰਿਹਾ, ਸਿਰਫ ਇੱਕ ਫੇਮਸ ਹੋਣ ਦੀ ਖਾਤਰ ਇਹ ਜੇ ਜ਼ਹਿਰ ਉਗਲ ਰਹੀ ਹੈ, ਜੋ ਅੱਗ ਉਗਲ ਰਹੀ ਹੈ, ਇਹਨੂੰ ਬੰਦ ਕਰਾਂਗੇ, ਬੰਦ ਕਰਾ ਕੇ ਰਵਾਂਗੇ।
ਮੈਂ ਜੀ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਮੋਗਾ। ਅੱਜ ਅਸੀਂ ਹੰਗਾਮੀ ਮੀਟਿੰਗ ਸੱਦੀ ਹੈ, ਜੋ ਕੰਗਨਾ ਰਣੌਤ ਨੇ ਬਿਆਨ ਸਾਡੇ ਕੁੱਲ ਸਮਾਜ ਨੂੰ ਔਰ ਸਿੱਖ ਭਾਈਚਾਰੇ ਨੂੰ ਆਪਸ ਵਿੱਚ ਹਿੰਦੂ ਭਾਈਚਾਰੇ ਦੇ ਵਿੱਚ ਪਾੜੇ ਪਾਉਣ ਦੀ ਬਾਬਤ ਤੋਂ ਦਿਨ ਬ ਦਿਨ ਹਰ ਰੋਜ਼ ਨਵੇਂ ਤੋਂ ਨਵੇਂ ਬਿਆਨ ਦੇ ਰਹੀ ਹੈ। ਜੇ ਕਿਤੇ ਫਿਲਮਾਂ ਨਸ਼ਰ ਕਰ ਰਹੀ ਹੈ, ਉਹ ਆਪਦੀਆਂ ਫਿਲਮਾਂ ਜੰਮ ਜੰਮ ਕੇ ਨਸ਼ਰ ਕਰ ਸਕਦੀ ਹੈ, ਉਹਨੂੰ ਹੱਕ ਹੈ, ਪਰ ਜੇ ਕਮਿਊਨਿਟੀ ਨੂੰ ਮਾੜਾ ਦਿਖਾ ਕੇ ਉਹ ਫਿਲਮਾਂ ਨੂੰ ਅਸੀਂ ਹਰਗਿਜ਼ ਇਹ ਬਰਦਾਸ਼ਤ ਨਹੀਂ ਕਰਾਂਗੇ। ਔਰ ਜਿੱਥੇ ਸਾਡਾ ਪਾੜਾ ਆਪਸ ਵਿੱਚ ਪਾ ਰਹੀ ਹੈ ਹਿੰਦੂ ਤੇ ਸਿੱਖ ਭਾਈਚਾਰੇ, ਮੁਸਲਮ ਭਾਈਚਾਰੇ ਚਾਰਾ ਸਾਰੇ ਸਮਾਜਾਂ ਦੇ ਵਿੱਚ ਇਸ ਗੱਲ ਨੂੰ ਸਾਨੂੰ ਨਗਾਰਾ ਵਾਲੇ ਲਗਾ ਲਿਜਾ ਰਹੀ ਹੈ, ਅਸੀਂ ਉਹ ਗੱਲ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ।
ਧਰਨੇ ਦੇ ਵਿੱਚ ਕਿਸਾਨ ਬੈਠੇ ਸੀ, ਐਡਾ ਵੱਡਾ ਆਰੋਪ ਲਗਾਉਣਾ ਕਿਸਾਨਾਂ ਦੇ ਉੱਤੇ।
ਵੇਖੋ ਜੀ, ਜੋ ਧਰਨਿਆਂ ਦੇ ਵਿੱਚ ਕਿਸਾਨ ਬੈਠੇ ਸੀ, ਅਸੀਂ ਹੱਕੀ ਮੰਗਾਂ ਦੇ ਬਾਬਤ ਬੈਠੇ ਸੀਗੇ। ਅਖੀਰ ਉਹ ਮੋਦੀ ਸਾਹਿਬ ਨੇ ਵੀ ਇਸ ਗੱਲ ਨੂੰ ਮੰਨ ਵੀ ਲਿਆ ਸੀ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਸਮਝਾ ਨਹੀਂ ਸਕਿਆ। ਤੇ ਉਹਦਾ ਬ- ਜਿਹੜਾ ਇਹਨੇ ਉਹ ਸਾਨੂੰ ਬਿਆਨ ਉਹ ਕਿਸਾਨਾਂ ਦੀ ਬਾਬਤ ਇਹਨੇ ਦਿੱਤੇ, ਉਹਦਾ ਰਿਜ਼ਲਟ ਇਹਨੂੰ ਚੰਡੀਗੜ੍ਹ ਸਾਡੀ ਲੜਕੀ ਨੇ ਦੇ ਦਿੱਤਾ। ਅਸੀਂ ਉਸ ਗੱਲ ਦਾ ਉਹ ਲੜਕੀ ਦਾ ਧੰਨਵਾਦ ਵੀ ਕਰਦੇ ਹਾਂ, ਥੱਪੜ ਮਾਰ ਕੇ ਇਹਨੂੰ ਇਸ ਗੱਲ ਦਾ ਜਵਾਬ ਮਿਲਿਆ। ਇਹਨੂੰ ਜਿਹੜੇ ਉਹ ਜ਼ਹਿਰ ਉਗਲ ਰਹੀ ਹੈ ਨਾ, ਇਹਨੂੰ ਇਸ ਗੱਲ ਦੇ ਉੱਤੇ ਸਮਝਣਾ ਚਾਹੀਦਾ, ਰੁਕ ਜਾਣਾ ਚਾਹੀਦਾ। ਅਸੀਂ ਮ- ਮੰਗ ਕਰਦੇ ਹਾਂ ਸਾਡੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਇਸ ਗੱਲ ਦੇ ਉੱਤੇ ਪੂਰ ਜ਼ੋਰ ਤੇ ਇਹਦਾ ਬ- ਇਹਦਾ ਵਿਰੋਧ ਕਰਨਾ ਚਾਹੀਦਾ। ਕਿਸਾਨ ਜਥੇਬੰਦੀਆਂ ਦਾ ਵਿਰੋਧ ਦੇ ਵਿੱਚ ਹੈਗੀਆਂ ਹੈਗੀਆਂ, ਪਰ ਜਿੱਥੇ ਤੱਕ ਇਹਦੇ ਅਸੀਂ ਮੰਗ ਕਰਦੇ ਹਾਂ ਵੀ ਇਹਦੇ ਤੇ ਅ, ਪ੍ਰਸ਼ਾਸਨਿਕ ਕਾਰਵਾਈ ਵੀ ਹੋ- ਮੰਗ ਕਰਦੇ ਹਾਂ।
ਆਉਣ ਲ- ਅ, ਵਾਲੇ ਸਮੇਂ 'ਚ ਕੀ ਰਣਨੀਤੀ ਰਹੇਗੀ?
ਆਉਣ ਵਾਲੇ ਸਮੇਂ ਦੇ ਵਿੱਚ ਅੱਜ ਸਾਡੀ ਐਸਕੇਐਮ ਦੇ ਵਿੱਚ ਮੀਟਿੰਗ ਵੀ ਚੱਲ ਰਹੀ ਆ ਔਰ ਸਾਡੀ ਦਸ ਤਰੀਕ ਨੂੰ ਸਾਡੀ ਪੰਜਾਬ ਦੀ ਮੀਟਿੰਗ ਸਾਡੇ ਜ- ਲੱਖੋਵਾਲ ਜਥੇਬੰਦੀ ਦੀ ਵੀ ਹੋ ਰਹੀ ਆ, ਉਹਦੇ 'ਚ ਅਸੀਂ ਵੱਡਾ ਕੋਈ ਐਕਸ਼ਨ ਲਵਾਂਗੇ ਅਗਰ ਇਹਨੇ ਇਸ ਗੱਲਾਂ ਦੀ ਮਾਫੀ ਨਾ ਮੰਗੀ ਤਾਂ।
ਪ੍ਰਧਾਨ ਜੀ, ਕਿਸਾਨਾਂ ਦੇ ਪੁੱਤਰਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਬਾਰਡਰਾਂ ਦੇ ਉੱਤੇ, ਤੇ ਉੱਥੇ ਕਿਹਾ ਜਾਂਦਾ ਵੀ ਜਦੋਂ ਇਹ ਧਰਨੇ ਲਾਉਂਦੇ ਆ, ਇਹਨਾਂ ਨੂੰ ਐਨ ਆਰ ਆਈ ਨਾਲ ਸਪੋਰਟ ਕਰਦੇ ਆ। ਕਿੱਥੇ ਸਰਕਾਰ ਸੁੱਤੀਆਂ ਹੁੰਦੀਆਂ ਸੈਂਟਰ ਦੀਆਂ?
ਦੇਖੋ ਜੀ, ਹਰ ਦਿਨ ਹਰ ਘੰਟੇ ਬਾਅਦ, ਦੋ ਚਾਰ ਘੰਟਿਆਂ ਬਾਅਦ ਸਾਡੇ ਆਲ ਇੰਡੀਆ ਦੇ ਵਿੱਚੋਂ ਸਾਡੇ ਗਰੀਬ ਲੋਕਾਂ ਦੇ ਬੱਚੇ ਆ, ਜਿਹੜੇ ਸਾਡੇ ਸਿੱਖ ਪਰਿਵਾਰਾਂ ਦੇ ਆ, ਸਿੱਖ ਜਾਤੀਆਂ ਦੇ ਆ ਜਾਂ ਕ- ਹਿੰਦੂ ਜਾਤੀਆਂ ਦੇ ਬੱਚੇ ਆ, ਜਿਹੜੇ ਘਰਾਂ ਦੇ ਵਿੱਚੋਂ ਆਰਥਿਕ ਤੌਰ ਤੇ ਗੰਭੀਰ ਆ, ਉਹ ਸਾਡੇ ਰਾਖੀ ਕਰ ਰਹੇ ਆ। ਉਹ ਹਰ ਰੋਜ਼ ਉਹਨਾਂ ਦੀ ਤਿਰੰਗਿਆਂ 'ਚ ਲਪੇਟ ਕੇ ਲਾਸ਼ਾਂ ਸਾਡੀਆਂ ਆ ਰਹੀਆਂ। ਇਹ ਸਾਡੇ ਲਾਸ਼ਾਂ ਦੇ ਉੱਤੇ, ਉਹਨਾਂ ਬੱਚਿਆਂ ਦੇ ਉੱਤੇ ਰਾਜਨੀਤੀਆਂ ਕਰ ਰਹੇ ਆ। ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਜੇ ਤੁਹਾਡੀਆਂ ਅਸੀਂ ਰਾਖੀ ਕਰਦੇ ਆ, ਸਾਡੇ ਉਹ ਬੱਚੇ ਉਹ ਸਾਡੇ ਬਾਬਤ ਸਾਡੇ ਬੱਚੇ ਹੀ ਆ ਔਰ ਸਾਨੂੰ ਤੁਸੀਂ ਅੱਤਵਾਦੀ ਵੱਖ-ਵੱਖ ਦੱਸ ਰਹੇ ਆ। ਤੁਸੀਂ ਸੁਰੱਖਿਅਤ ਬੈਠੇ ਆ ਸਿਰਫ ਉਹਨਾਂ ਬੱਚਿਆਂ ਦੀ ਕਰਕੇ ਬੈਠੇ ਆ। ਇਸ ਗੱਲ ਤੇ ਗੁਰੇਜ਼ ਕਰਨਾ ਚਾਹੀਦਾ।
ਡਾਕਟਰ ਸਾਹਿਬ, ਨਵੀਂ ਨਵੀਂ ਬਣੀ ਸਾਂਸਦ ਕੰਗਨਾ ਰਣੌਤ ਹਮੇਸ਼ਾ ਸੁਰਖੀਆਂ 'ਚ ਰਹਿੰਦੇ ਨੇ, ਚਾਹੇ ਉਹ ਫਿਲਮ ਇੰਡਸਟਰੀ ਸੀਗੇ ਤੇ ਹੁਣ ਸਿਆਸਤ 'ਚ ਆ ਗਏ ਨੇ। ਇੱਕ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਹੈਗਾ ਕਿਸਾਨਾਂ ਨੂੰ ਲੈ ਕੇ, ਕੀ ਸਮਝਦੇ ਹੋ ਤੁਸੀਂ ਉਸ ਬਿਆਨ ਨੂੰ?
ਮੈਂ ਤਾਂ ਇਹ ਅੱਜ ਕਹਿਣਾ ਚਾਹੁੰਦੀ ਹਾਂ ਕਿ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਇੱਕ ਸਾਡੀ ਐਮਪੀ, ਲੋਕਾਂ ਦੀ ਚੁਣੀ ਹੋਈ ਨੁਮਾਇੰਦਗੀ, ਇਹੋ ਜਿਹਾ ਕਿਸਾਨ ਵਿਰੋਧੀ ਜਿਹੜਾ ਬਿਆਨ ਦੇਗੀ। ਇਸ ਬਿਆਨ ਨੂੰ ਸੁਣ ਕੇ ਤੁਸੀਂ ਕਹਿ ਲਓ ਕਿ ਸਾਰੇ ਹਿੰਦੁਸਤਾਨ ਵਿੱਚ ਹੀ ਨਹੀਂ ਬਲਕਿ ਦੁਨੀਆ ਦੇ ਲੋਕ ਵੀ ਉਹ ਵੀ ਦੰਗ ਰਹਿ ਗਏ ਕਿ ਕੰਗਨਾ ਜੀ ਨੇ ਇਹ ਕਿਵੇਂ ਕਹਿ ਦਿੱਤਾ ਕਿ ਜਿਹੜੇ ਸਾਡੇ ਕਿਸਾਨ ਹੈ ਉਹ ਜਿਹੜਾ ਅੰਦੋਲਨ ਕਰ ਰਹੇ ਹੈ ਉਸ ਦੇ ਨਾਲ ਉਹ ਬਲਾਤਕਾਰੀ ਬਣ ਗਏ ਹੈ, ਔਰ ਮੈਂ ਕਹੀਏ ਇੰਨੇ ਜ਼ਿਆਦਾ ਉਹਨਾਂ ਲਈ ਗਲਤ ਲਫ਼ਜ਼ ਯੂਜ਼ ਕੀਤੇ ਹੈ ਕਿ ਜਿਹੜੇ ਕਿ ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਇਸ ਨੂੰ ਸੁਣ ਕੇ ਤੁਸੀਂ ਦੇਖੋ ਕਿ ਸਾਰੇ ਲੋਕ ਉਹ ਬਿਲਕੁਲ ਦੰਗ ਰਹਿ ਗਏ ਹੈ ਔਰ ਮਹਿਸੂਸ ਕਰ ਰਹੇ ਹੈ ਕਿ ਇਮੀਡੀਏਟਲੀ ਕੰਗਨਾ ਜੀ ਦੇ ਉੱਪਰ ਜਿਹੜਾ ਹੈਗਾ ਉਹ ਕੋਈ ਐਕਸ਼ਨ ਹੋਣਾ ਚਾਹੀਦਾ ਹੈਗਾ, ਔਰ ਸੈਂਟਰ ਦੀ ਸਰਕਾਰ ਨੂੰ ਚਾਹੀਦਾ ਉਸੇ ਵਕਤ ਕੰਗਨਾ ਤੇ ਐਕਸ਼ਨ ਲੈ ਕੇ ਉਹਨਾਂ ਨੂੰ ਮਤਲਬ ਕਿ ਵਾਰਨਿੰਗ ਦੇਵੇ। ਇਹ ਸਿੰਪਲ ਕਹਿ ਦੇਣ ਦੇ ਨਾਲ ਨਹੀਂ ਫਰਕ ਪੈਂਦਾ, ਉਹਨੂੰ ਵਾਰਨਿੰਗ ਦੇਵੇ ਕਿ ਇਮੀਡੀਏਟਲੀ ਕਿਸਾਨਾਂ ਤੋਂ, ਜੋ ਕਿ ਸਾਡੇ ਦੇਸ਼ ਦੇ ਅੰਨਦਾਤਾ ਹੈ, ਜਿਹਨਾਂ ਜਿਨ੍ਹਾਂ ਕਰਕੇ ਹੀ ਸਾਡਾ ਦੇਸ਼ ਦਾ ਨਾਂ ਜਿਹੜਾ ਹੈ ਦੁਨੀਆ ਦੇ ਵਿੱਚ ਜਾ ਕੇ ਪ੍ਰਸਿੱਧ ਹੋਇਆ ਔਰ ਸਾਡੀ ਇੱਜ਼ਤ ਬਣੀ ਹੈ ਵੀ ਪੰਜਾਬ ਦੇ, ਹਿੰਦੁਸਤਾਨ ਦੇ ਜਿਹੜੇ ਕਿਸਾਨ ਹੈ ਉਹ ਸਾਡੇ ਦੇਸ਼ ਨੂੰ ਅੱਗੇ ਤਰੱਕੀ ਵੱਲ ਲੈ ਰਹੇ ਹੈ, ਉਹਨਾਂ ਦੇ ਲਈ ਇਹੋ ਜਿਹੇ ਲਫ਼ਜ਼ ਯੂਜ਼ ਕਰਨਾ ਇੱਕ ਬਹੁਤ ਹੀ ਗਲਤ ਗੱਲ ਹੈ। ਅਸੀਂ ਸਾਰੇ ਇਸ ਨੂੰ ਕੰਡੈਮ ਕਰਦੇ ਹਾਂ। ਔਰ ਇੱਕ ਮੈਂ ਤਾਂ ਇਹ ਸੋਚਦੀ ਹਾਂ ਵੀ ਇਸ ਵਿੱਚ ਕੰਗਨਾ ਜੀ ਵੀ ਉਹਨਾਂ ਨੇ ਇਹ ਸੋਚ ਲਿਆ ਵੀ ਐਮ ਪੀ ਬਣ ਕੇ ਵੀ ਉਹ ਇੱਕ ਸਟੇਜ ਦੇ ਉੱਪਰ ਹੀ ਕੰਮ ਕਰ ਰਹੇ ਆ, ਜਿਵੇਂ ਉਹਨਾਂ ਨੂੰ ਐਜ਼ ਏ ਐਕਟਰੈਸ ਇੱਕ ਸਕ੍ਰਿਪਟ ਲਿਖ ਕੇ ਦੇ ਦਿੰਦੇ ਸੀ ਵੀ ਤੁਸੀਂ ਇਹ ਬੋਲ ਦਿਓ, ਉਹ ਬਿਨਾਂ ਸਮਝੇ ਉਹੀ ਬੋਲ ਦਿੰਦੇ ਸੀ। ਸੋ ਮੈਂ ਸੋਚਦੀ ਹਾਂ ਸੈਂਟਰ ਸਰਕਾਰ ਨੂੰ ਇਮੀਡੀਏਟਲੀ ਇਸ 'ਤੇ ਐਕਸ਼ਨ ਲੈਣਾ ਚਾਹੀਦਾ, ਨਹੀਂ ਤਾਂ ਉਹਨਾਂ ਦੀ ਪਾਰਟੀ ਦਾ ਜਿਹੜਾ ਰਿਹਾ ਖੋਇਆ ਵੀ ਵਜੂਦ ਹੈ ਨਾ, ਉਹ ਵੀ ਮੈਨੂੰ ਲੱਗਦਾ ਕਿ ਖਤਮ ਹੋ ਜਾਏਗਾ। ਔਰ ਆਉਣ ਵਾਲੀਆਂ ਤੁਸੀਂ ਦੇਖ ਲੈਣਾ ਜਿਹੜੀਆਂ ਸਟੇਟਾਂ ਵਿੱਚ ਇਲੈਕਸ਼ਨ ਹੋਣੀ ਹੈ ਉਹਦੇ ਵਿੱਚ ਵੀ ਇਹੀ ਹਾਲ ਹੋਣਾ। ਅੱਗੇ ਵੀ ਦੇਖੋ ਐਮ ਪੀ ਦੇ ਇਲੈਕਸ਼ਨਾਂ ਦੇ ਵਿੱਚ ਕੀ ਬੁਰਾ ਹਾਲ ਹੋਇਆ, ਅੱਗੇ ਨਾਲੋਂ ਕਿੰਨਾ ਐਕਸਪੈਕਟ ਕਰਦੇ ਸੀ ਬੀਜੇਪੀ ਦੇ, ਸਾਡੀ ਜਿਹੜੀ ਕਾਰਜਕਰਨੀ ਸੀਗੀ ਬੀਜੇਪੀ ਦੀ, ਕਿੰਨਾ ਐਕਸਪੈਕਟ ਕਰਦੀ ਵੀ ਸਾਨੂੰ ਇੰਨੀਆਂ ਸੀਟਾਂ ਆਉਣਗੀਆਂ, ਔਰ ਤੁਸੀਂ ਦੇਖ ਲਓ ਕਿੰਨੀ ਪਰਸੈਂਟੇਜ ਘੱਟ ਗਈ। ਔਰ ਪੰਜਾਬ ਦੇ ਵਿੱਚ ਠੀਕ ਹੈ, ਤੁਸੀਂ ਦੇਖਿਆ ਸੀ ਵੀ ਥੋੜ੍ਹਾ ਜਿਹਾ ਇਹਨਾਂ ਦਾ ਵੋਟ ਬੈਂਕ ਵਧਿਆ ਸੀ, ਪਰ ਮੈਂ ਸੋਚਦੀ ਹਾਂ ਇਸ ਕੰਗਨਾ ਜੀ ਦੇ ਬਿਆਨ ਦੇ ਨਾਲ ਇਹਨਾਂ ਪੰਜਾਂ ਸਟੇਟਾਂ ਦੇ ਵਿੱਚ ਇਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਬਿਲਕੁਲ ਹੀ ਖਤਮ ਹੋਏਗਾ ਔਰ ਇਸ ਦੇ ਨਾਲ ਨਾਲ ਇਹ ਪਾਰਟੀ ਵੀ ਖਤਮ ਹੋਣ ਤੇ ਆ ਜਾਏਗੀ। ਸੋ ਮੈਂ ਇਹੀ ਕਹਿੰਦੀ ਹੋਈ, ਇਹੀ ਗੱਲ ਕਰਦੀ ਹੋਈ ਕਿ ਕੰਗਨਾ ਜੀ ਨੂੰ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਹੈ ਔਰ ਸੈਂਟਰ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਕੰਗਨਾ ਜੀ ਤੇ ਸਟ੍ਰਿਕਟ ਐਕਸ਼ਨ ਲਵੇ ਉਹਨਾਂ ਤੋਂ ਇਮੀਡੀਏਟਲੀ। ਮਤਲਬ ਕਿ ਮੈਂ ਤਾਂ ਸੋਚਦੀ ਸੀ ਕਿ ਇਸ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਜੀ ਇਮੀਡੀਏਟਲੀ ਆ ਕੇ ਇੰਟਰਫੇਅਰ ਕਰਨਗੇ, ਇਮੀਡੀਏਟਲੀ ਆਪ ਖੁਦ ਅੱਗੇ ਆ ਕੇ ਮਾਫੀ ਮੰਗਣਗੇ, ਕਿਉਂਕਿ ਉਹ ਨਾਲੇ ਤਾਂ ਇੱਕ ਪਾਸੇ ਸੈਂਟਰ ਦੀ ਸਰਕਾਰ ਕਹੀ ਜਾਂਦੀ ਹੈ ਵੀ ਅਸੀਂ ਕਿਸਾਨਾਂ ਲਈ ਅਸੀਂ ਫੇਵਰ ਕਰਦੇ ਹਾਂ, ਅਸੀਂ ਉਹਨਾਂ ਨੂੰ ਸਬਸਿਡੀਜ਼ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਪੂਰੇ ਹੋਰ ਲੋਨ ਵਗੈਰਾ ਦੇਣ ਨੂੰ ਤਿਆਰ ਹਾਂ, ਅਸੀਂ ਫਸਲਾਂ ਦੀ ਕੀਮਤ ਵਧਾਉਣ ਨੂੰ ਤਿਆਰ ਹਾਂ, ਅਤੇ ਦੂਜੇ ਪਾਸੇ ਉਹਨਾਂ ਦਾ ਜਿਹੜਾ ਐਮ ਪੀ ਹੈ ਉਹ ਇਹ ਬਿਆਨ ਦੇਈ ਜਾਂਦਾ। ਸੋ ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਜਿਹੜਾ ਸਾਡਾ ਕਿਸਾਨ ਹੈ ਉਹ ਸਾਡਾ ਅੰਨਦਾਤਾ ਹੈ, ਸਾਡਾ ਮਤਲਬ ਕਿ ਮੈਂ ਇਹ ਕਹਾਂਗੀ ਕਿ ਸਾਡਾ ਜਿਹੜੀ ਸਾਡਾ ਜਿਹੜਾ ਸਟੇਟਸ ਹੈ ਹਿੰਦੁਸਤਾਨ ਦਾ, ਉਹ ਕਿਸਾਨਾਂ ਕਰਕੇ ਹੀ ਤਾਂ ਅਸੀਂ ਜਾ ਕੇ ਦੁਨੀਆ ਦੇ ਵਿੱਚ ਬਣਾਇਆ ਹੈਗਾ। ਔਰ ਦੂਸਰੀ ਗੱਲ ਇਹ ਕਹਿਣਾ ਕਿ ਦੂਜੇ ਦੇਸ਼ ਇਹ ਜਿਹੜੇ ਅੰਦੋਲਨ ਹੈ ਇਹਨੂੰ ਬੜਾਵਾ ਦੇ ਰਹੇ ਹੈ, ਇਹਨਾਂ ਨੂੰ ਫੰਡਿੰਗ ਕਰ ਰਹੇ ਹੈ, ਔਰ ਕਿਸਾਨਾਂ ਦੇ ਕਰੈਕਟਰ ਦਾ ਅਸੈਸੀਨੇਸ਼ਨ ਕਰਨਾ, ਇਹ ਬਹੁਤ ਮੈਂ ਸੋਚਦੀ ਹਾਂ ਮੰਦਭਰੀ ਗੱਲ ਹੈ, ਮੰਦਭਰੀ ਗੱਲ ਹੈ, ਖਾਸ ਕਰਕੇ ਬੀਜੇਪੀ ਲਈ ਤੇ ਸੈਂਟਰ ਦੀ ਸਰਕਾਰ ਦੇ ਲਈ। ਸੋ ਮੈਂ ਇਹੀ ਗੱਲ ਕਹਿੰਦੇ ਹੋਏ ਕਿ ਇਮੀਡੀਏਟਲੀ ਮੋਦੀ ਸਾਹਿਬ ਇੰਟਰਫੇਅਰ ਕਰਨ ਔਰ ਕੰਗਨਾ ਜੀ ਨੂੰ ਉਹਨਾਂ ਦੀ ਜਗ੍ਹਾ ਦਿਖਾਣ, ਤਾਂ ਹੀ ਜਿਹੜਾ ਹੈ ਉਹਨਾਂ ਦੀ ਹਾਲਾਤ ਠੀਕ ਹੋ ਸਕਦੀ ਹੈ। ਔਰ ਅਸੀਂ ਜਿਹੜਾ ਸਾਡਾ ਆਪਣਾ ਕਿਸਾਨਾਂ ਦੇ ਅਗੇਂਸਟ ਜਿਹੜੀ ਇਹ ਸ਼ੁਰੂ ਜੰਗ ਹੋਈ ਹੈ, ਅਸੀਂ ਅਸੀਂ ਤਾਂ ਉਹਨੂੰ ਸੋਲਵ ਕਰਨਾ ਹੈ। ਇਹ ਤਾਂ ਇਸ ਗੱਲ ਦੇ ਨਾਲ ਤਾਂ ਉਹਨੂੰ ਹੋਰ ਬੜਾਵਾ ਮਿਲ ਗਿਆ। ਸੋ ਮੈਂ ਇਹੀ ਗੱਲ ਕਹਿੰਦੀ ਹਾਂ ਕਿ ਇਹ ਬਹੁਤ ਮੰਦਭਾਗੀ ਭਾਗੀ ਗੱਲ ਕਹੀ ਹੈ ਕੰਗਨਾ ਜੀ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਸੀ ਔਰ ਸੈਂਟਰ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ।
ਡਾਕਟਰ ਸਾਹਿਬ, ਜਿੱਥੇ ਉਹ ਐਮਪੀ ਨੇ, ਉੱਥੇ ਪਹਿਲਾਂ ਉਹ ਔਰਤ ਵੀ ਨੇ, ਤੇ ਉਹ ਕਿਉਂ ਇੱਦਾਂ ਦੇ ਬਿਆਨ ਦਿੰਦੇ ਵੀ ਆਪਾਂ ਜਾਵਾਂਗੇ ਪਹਾੜਾਂ ਤੇ ਜਾਵਾਂਗੇ, ਦਾਰੂ ਪੀਵਾਂਗੇ, ਇੰਜੋਏ ਕਰਾਂਗੇ?
ਹਾਂ,
ਇਹ ਕਿੱਧਰ ਨੂੰ ਛਵੀ ਲੈ ਕੇ ਜਾ ਰਹੇ ਨੇ ਔਰਤ ਦੀ?
ਮੈਂ ਤਾਂ ਆਪ ਉਹੀ ਹੈਰਾਨ ਹੈ ਵੀ ਇੱਕ ਔਰਤ ਹੋ ਕੇ ਉਹ ਐਸੀ ਗੱਲ ਕਰਦੇ ਆ। ਔਰ ਤੁਸੀਂ ਦੇਖਿਆ ਹੀ ਹੈ ਜਦੋਂ ਐਮਪੀ ਦੇ ਇਲੈਕਸ਼ਨ ਹੋਏ ਆ, ਉੱਥੇ ਵੀ ਉਹਨਾਂ ਨੇ ਆ ਕੇ ਕੀ ਕੀਤਾ, ਜਦੋਂ ਐਮਪੀ ਬਣ ਕੇ ਜਦੋਂ ਚੰਡੀਗੜ੍ਹ ਦੇ ਉੱਥੇ ਉੱਥੋਂ ਇਹ ਜਦੋਂ ਬਾਈ ਏਅਰ ਜਾ ਰਹੇ ਸੀ ਦਿੱਲੀ, ਉੱਥੇ ਦੇਖੋ ਇੱਕ ਸਿਕਿਉਰਿਟੀ ਵਾਲੀ ਇੱਕ ਲੇਡੀ ਨੇ ਉਹਨਾਂ ਦੇ ਥੱਪੜ ਮਾਰਿਆ। ਉਹਨਾਂ ਦੀ ਬਿਆਨਬਾਜ਼ੀ ਕਰਕੇ ਹੀ ਮਾਰਿਆ ਸੀ, ਜਦੋਂ ਉਹਨਾਂ ਨੇ ਉਸ ਵਕਤ ਵੀ ਉੱਥੇ ਬਿਆਨਬਾਜ਼ੀ ਕੀਤੀ ਸੀਗੀ, ਗਲਤ ਬਿਆਨਬਾਜ਼ੀ ਕੀਤੀ ਸੀ ਇਲੈਕਸ਼ਨ ਦੇ ਦੌਰਾਨ ਵੀ। ਸੋ ਮੈਂ ਕਹਿੰਦੀ ਹਾਂ ਇਨਸਾਨ ਨੂੰ ਆਪਣੀ ਜ਼ੁਬਾਨ 'ਤੇ ਕਾਬੂ ਰੱਖਣਾ ਚਾਹੀਦਾ। ਕਹਿੰਦੇ ਹੁੰਦੇ ਆ ਨਾ, ਕਹਿੰਦੇ ਮੂੰਹ 'ਚੋਂ ਜਿਹੜੀ ਨਿਕਲੀ ਹੋਈ ਗੱਲ ਹੈ ਉਹ ਕਦੇ ਵਾਪਸ ਨਹੀਂ ਆਉਂਦੀ। ਇਸ ਲਈ ਇਸ ਅਜੇ ਹੀ ਇੱਥੇ ਸਟਾਪ ਜੇ ਲੱਗ ਜਾਵੇ ਤਾਂ ਮੈਂ ਸੋਚਦੀ ਹਾਂ ਸੈਂਟਰ ਦੀ ਸਰਕਾਰ ਦੀ ਕੁਝ ਬੱਚਤ ਹੋ ਸਕਦੀ ਹੈ, ਨਹੀਂ ਤਾਂ ਰਿਜ਼ਲਟ ਤਾਂ ਆਪਣੇ ਸਾਹਮਣੇ ਹੀ ਹੈ। ਇਸ ਹਿੰਦੁਸਤਾਨ ਦੇ ਵਿੱਚ ਵੀ ਨਹੀਂ, ਦੁਨੀਆ ਦੇ ਵਿੱਚ ਵੀ ਜਿਹੜੀ ਇਸ ਪਾਰਟੀ ਦੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਇਸ ਪਾਰਟੀ।
ਹਾਂਜੀ ਬਾਈ ਜੀ, ਕੰਗਨਾ ਰਣੌਤ ਨਾਲ ਬੀਜੇਪੀ ਦੀ ਜਿਹੜੀ ਹੈਗੀ ਹੈ ਲੀਡਰ, ਕਿਸਾਨਾਂ ਉੱਤੇ ਟਿੱਪਣੀਆਂ ਕਰ ਰਹੀ ਹੈ ਵੀ ਬਹੁਤ ਦੱਸਿਆ ਵੀ ਨਹੀਂ ਜਾ ਸਕਦਾ ਇਹਦੇ ਬਾਰੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਕੰਗਨਾ ਰਣੌਤ ਨੇ ਬੀਜੇਪੀ ਦੀ ਮੌਜੂਦਾ ਸੰਸਦ ਨੇ ਬਿਆਨ ਦਿੱਤਾ, ਬੇਹੱਦ ਸ਼ਰਮਨਾਕ ਬਿਆਨ ਆ ਇਹ, ਔਰ ਜਿਸ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ। ਜਿਹੜਾ ਕਿਸਾਨ ਅੰਦੋਲਨ ਹੋਇਆ ਉਸ ਨੂੰ ਅੱਜ ਵੀ ਦੁਨੀਆ ਦੇ ਵਿੱਚ ਲੋਕ ਦੇਖਦੇ ਆ ਕਿ ਕਿਸਾਨ ਅੰਦੋਲਨ ਜਿਹੜਾ ਆਪਣੀਆਂ ਮੰਗਾਂ ਲਈ ਕਿਸਾਨ ਦਿੱਲੀ ਬਰੂਹਾਂ 'ਤੇ ਬੈਠੇ ਸੀ ਔਰ ਬੜਾ ਵੱਡਾ ਲੰਮੇ ਸਮੇਂ ਤੱਕ ਚੱਲਿਆ ਧਰਨਾ ਔਰ ਬੇਹੱਦ ਸ਼ਾਂਤੀਪੂਰਵਕ ਧਰਨਾ ਸੀ ਉਹ, ਔਰ ਕਿਸਾਨਾਂ ਨੇ ਆਖਿਰਕਾਰ ਉਸ ਦੇ ਵਿੱਚ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਔਰ ਜਿਹੜਾ ਇਹ ਬਿਆਨ ਦਿੱਤਾ ਜਾ ਰਿਹਾ, ਇਹ ਮੈਂ ਅਕਸਰ ਹੀ ਗੱਲਾਂ ਚੱਲਦੀਆਂ ਹੁੰਦੀਆਂ ਕਿ ਉਸ ਬਿਆਨਾਂ ਦੇ ਬਿਹਾਫ 'ਤੇ ਪਹਿਲਾਂ ਤਾਂ ਬੀਜੇਪੀ ਤੋਂ ਟਿਕਟ ਲੈ ਲਈ ਹੈ, ਹੁਣ ਸ਼ਾਇਦ ਬੀਬਾ ਜੀ ਭਾਲਦੇ ਆ ਕਿ ਮੈਨੂੰ ਵਜ਼ੀਰ ਵੀ ਮਿਲ ਜੇ। ਉਹ ਇਸੇ ਕਰਕੇ ਜਿਹੜੇ ਇਹ ਬਿਆਨ ਆ, ਇਹੋ ਜਿਹੇ ਸ਼ਰਮਨਾਕ ਤੇ ਘਟੀਆ ਬਿਆਨ ਉਹ ਅਕਸਰ ਹੀ ਦਿੰਦੇ ਰਹਿੰਦੇ ਆ।
ਗੁਰੂ ਸਾਹਿਬ ਵੱਲੋਂ ਦਸਤਾਰ ਜਿਹੜੀ ਸਜਾਈ ਗਈ ਆ, ਉਸ ਦੇ ਉੱਤੇ ਬਹੁਤ ਕਮੈਂਟ ਕਰਦੀ ਵੀ ਜਿੰਨੇ ਸਰਦਾਰ ਲੋਕ ਇਹ ਸਾਰੇ ਅੱਤਵਾਦੀ ਹੈ। ਕੀ ਲੱਗਦਾ ਤੁਹਾਨੂੰ ਨਹੀਂ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਹੋਈ ਜਾ ਰਿਹਾ?
ਦੇਖੋ ਜੀ, ਗੁਰੂ ਸਾਹਿਬ ਦੀ ਜਿਹੜੀ ਇਹ ਦਸਤਾਰ ਦਿੱਤੀ ਹੋਈ ਹੈ ਸਿੱਖ ਧਰਮ ਦੀ, ਖਾਸ ਕਰਕੇ ਮੈਂ ਕਹਿੰਦਾ ਕਿ ਇਹ ਨਿਸ਼ਾਨੀ ਹੈ ਕਿ ਸਿੱਖਾਂ ਨੇ ਹਮੇਸ਼ਾ ਹੀ ਕੋਈ ਵੀ ਕਿਸੇ ਤਰ੍ਹਾਂ ਦੀ ਲੜਾਈ ਹੋਵੇ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ। ਔਰ ਜਿੱਥੋਂ ਤੱਕ ਗੱਲ ਇਹ ਪੰਜਾਬੀਅਤ ਦੀ ਗੱਲ ਆ ਜਾਂਦੀ ਹੈ, ਜਿਹੜੀ ਇਹ ਕਿਸਾਨੀ ਧਰਨੇ ਦੀ ਲਹਿਰ ਸੀ ਉਹ ਪੰਜਾਬ ਤੋਂ ਤੁਰਦੀ ਤੁਰਦੀ ਪੂਰੇ ਹਿੰਦੁਸਤਾਨ 'ਚ ਚਲੀ ਗਈ। ਔਰ ਕਈ ਆਪਾਂ ਖਬਰਾਂ ਵੀ ਸੁਣਦੇ ਹਾਂ ਕਿ ਵਿਦੇਸ਼ਾਂ ਵਿੱਚ ਵੀ ਕਿਸਾਨਾਂ ਵੱਲੋਂ ਧਰਨੇ ਦਿੱਤੇ ਗਏ ਆ। ਲਹਿਰ ਜਿਹੜੀ ਤੁਰਦੀ ਆ ਉਹ ਹਮੇਸ਼ਾ ਪੰਜਾਬ ਤੋਂ ਤੁਰਦੀ ਆ ਔਰ ਇਹ ਸਿਰੇ ਤੱਕ ਜਾਂਦੀ ਆ। ਆਪਾਂ ਦੇਖਿਆ ਕਿ ਪੰਜਾਬ ਤੋਂ ਤੁਰ ਕੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਲੰਮਾ ਸਮਾਂ ਬਹਿਣ ਤੋਂ ਬਾਅਦ ਆਖਰਕਾਰ ਕਿਸਾਨਾਂ ਦੀ ਜਿੱਤ ਹੋਈ ਔਰ ਜਿਹੜੀ ਉਸ ਟਾਈਮ ਦੀ ਸਰਕਾਰ ਸੀ ਉਸ ਨੂੰ ਅਖੀਰ ਆਖਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਕਿਸਾਨਾਂ ਦੇ ਅੱਗੇ ਝੁਕਣਾ ਪਿਆ।
ਕੀ ਕਾਰਨ ਹੈ ਜਿਹੜਾ ਪੰਜਾਬ ਨੂੰ ਸ਼ਾਂਤੀ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਂਦਾ, ਇੱਦਾਂ ਦੇ ਬਿਆਨ ਦਿੱਤੇ ਜਾਂਦੇ ਆ?
ਦੇਖੋ ਜੀ, ਪੰਜਾਬ ਦੀ ਵੀ ਗੱਲ ਕਰ ਲੈਂਦੇ ਆ ਤੇ ਸਿੱਖਾਂ ਦੀ ਇੱਕ ਅਣਖੀ ਕੌਮ ਆ। ਸਿੱਖ ਆਪਣੀ ਇੱਜ਼ਤ ਦੀ ਖਾਤਰ ਹਮੇਸ਼ਾ ਲੜਾਈ ਲੜਦੇ ਰਹੇ ਆ ਔਰ ਇਹਨਾਂ ਨੂੰ ਲੱਗਦਾ ਕਿ ਜੇ ਸਿੱਖ ਆਪਣੇ ਪੈਰਾਂ ਤੇ ਖੜੇ ਹੋ ਗਏ ਤਾਂ ਸ਼ਾਇਦ ਇਹ ਸਾਡੇ ਵੱਸ ਚੋਂ ਬਾਹਰ ਰਹਿ ਜਾਣ, ਬਾਹਰ ਹੋ ਜਾਣਗੇ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਔਰ ਉਹ ਰਾਜ ਆ ਜਿਹੜਾ ਉਹ ਸਦੀਆਂ ਤੱਕ ਯਾਦ ਕੀਤਾ ਗਿਆ, ਪਹਿਲਾਂ ਵੀ ਕੀਤਾ ਜਾਂਦਾ ਸੀ ਤੇ ਹੁਣ ਵੀ ਕੀਤਾ ਜਾਣਾ ਔਰ ਭਵਿੱਖ ਵਿੱਚ ਵੀ ਇਹ ਯਾਦ ਕੀਤਾ ਜਾਊਗਾ। ਔਰ ਜਿਹੜਾ ਬੰਦਾ ਆਪਣੀ ਮਿਹਨਤ ਨਾਲ ਆਪਣੀ ਮਿਹਨਤ ਨਾਲ ਸੱਚੀ ਸੁੱਚੀ ਕਮਾਈ ਕਰਦਾ ਔਰ ਜੇਕਰ ਉਸ ਨੂੰ ਉਸ ਨੂੰ ਆਪਾਂ ਇਸ ਤਰ੍ਹਾਂ ਘਿਨਾਉਣੀ ਹਰਕਤ ਕਰਕੇ ਇਹੋ ਜਿਹੇ ਬਿਆਨ ਦੇ ਕੇ ਆਪਾਂ ਕੋਈ ਚੰਗੀ ਮਾੜੀ ਗੱਲ ਕਵਾਂਗੇ ਤਾਂ ਮੈਨੂੰ ਲੱਗਦਾ ਕਿ ਉਹ ਆਪਣੀ ਇੱਜ਼ਤ ਤੇ ਗੱਲ ਆ ਜਾਂਦੀ ਹੈ।
ਤੇ ਕੰਗਣਾ ਨੂੰ, ਬੀਬਾ ਨੂੰ ਕੁਝ ਤੁਸੀਂ ਮੈਸੇਜ ਦੇਣਾ ਚਾਹੋਗੇ ਵੀ ਇਹੋ ਜਿਹੀਆਂ?
ਮੈਸੇਜ ਦੇਖੋ ਜੀ, ਜਿਹੜਾ ਬੰਦਾ ਸਮਝਦਾਰ ਹੋਵੇ ਪਹਿਲੀ ਗੱਲ ਤਾਂ ਇਹੋ ਜਿਹਾ ਬਿਆਨ ਹੀ ਨਹੀਂ ਦਿੰਦਾ, ਉਹ ਸੌ ਵਾਰੀ ਸੋਚਦਾ ਕੁਝ ਬੋਲਣ ਲੱਗਾ। ਪਰ ਜੇ ਇਹਨੇ ਗੱਲ ਕਹਿਤੀ ਹੈ, ਮੈਨੂੰ ਲੱਗਦਾ ਕਿ ਛੇਤੀ ਤੋਂ ਛੇਤੀ ਇਹਨੂੰ ਸਮੁੱਚੇ ਜਿਹੜਾ ਕਿਸਾਨ ਭਾਈਚਾਰਾ ਸਾਰੇ ਹਿੰਦੁਸਤਾਨ ਦਾ, ਉਹਦੇ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਮੇਥੋਂ ਗਲਤੀ ਹੋ ਗਈ, ਇਹ ਗੱਲ ਕਹਿ ਬੈਠੀ ਮੈਂ। ਪਰ ਜੋ ਉਹਦੀ ਸੋਚ ਆ, ਮੈਨੂੰ ਉਮੀਦ ਘੱਟ ਹੈ ਇਸ ਤੋਂ।
ਕੰਗਨਾ ਰਣੌਤ ਇੱਕ ਫਿਰਕੂ ਏਜੰਡਾ ਲੈ ਕੇ ਚੱਲੀ ਵੀ ਹੈ, ਜਿਹਦੇ ਨਾਲ ਦੇਸ਼ ਦੇ ਵਿੱਚ ਭਾਈਚਾਰਕ ਸਾਂਝ ਟੁੱਟੂਗੀ। ਇਹ ਹਮੇਸ਼ਾ ਵਿਵਾਦਕ ਵਿਵਾਦਕ ਬਿਆਨ ਦਿੰਦੀ ਆ ਰਹੀ ਹੈ। ਪਿੱਛੇ ਵੀ ਇਹਨੇ ਜਦੋਂ ਕਿਸਾਨ ਮੋ ਅੰਦੋਲਨ ਚੱਲ ਰਿਹਾ ਸੀਗਾ, ਉਸ ਸਮੇਂ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਇੱਕ ਤਰ੍ਹਾਂ ਦੇ ਨਾਲ ਗਾਲ ਹੀ ਕੱਢੀ ਸੀਗੀ। ਸੋ ਉਹਦੇ ਨਾਲ ਵੀ ਮਾਹੌਲ ਖਰਾਬ ਹੋਇਆ ਸੀਗਾ ਅਤੇ ਹੁਣ ਬੀਤੇ ਦਿਨਾਂ ਦੇ ਵਿੱਚ ਉਹਨੇ ਫੇਰ ਉਹੀ ਮਾਹੌਲ ਨੂੰ ਫੇਰ ਫਿਰਕੂ ਰੰਗਤ ਦੇਣ ਦੀ ਖਾਤਰ ਇਹਨੇ ਗਲਤ ਸ਼ਬਦ ਕਿਸਾਨ, ਪੰਜਾਬ ਦੇ ਕਿਸਾਨੀ, ਹਿੰਦੁਸਤਾਨ ਦੇ ਕਿਸਾਨ ਜਿਹੜੇ ਹੈਗੇ ਆ ਅੰਨਦਾਤਾ, ਉਹਨਾਂ ਨੂੰ ਮਾੜੀ ਸ਼ਬਦਾਵਲੀ ਨਾਲ ਸੰਬੋਧਨ ਕੀਤਾ। ਭਾਜਪਾ ਨੂੰ ਇਹ 'ਤੇ ਲਗਾਮ ਦੇਣ ਦੀ ਲੋੜ ਹੈ। ਜੇਕਰ ਪੰਜਾ ਪੰਜਾਬ ਦੇ ਵਿੱਚ ਇੱਦਾਂ ਦੇ ਕੋਈ ਕੋਈ ਘਟਨਾ ਵਾਪਰਦੀ ਹੈ, ਮੈਂ ਸਮਝਦਾ ਕਿ ਇਹਦੀ ਜ਼ਿੰਮੇਵਾਰੀ ਬੀ ਜੇ ਪੀ ਅਤੇ ਕੰਗਨਾ ਰਣੌਤ ਦੀ ਹੋਵੇਗੀ, ਕਿਉਂਕਿ ਪੰਜਾਬ ਦੇ ਕਿਸਾਨ ਆਪਦੀ ਅਣਖ ਦੇ ਨਾਲ ਕਦੇ ਸਮਝੌਤਾ ਨਹੀਂ ਕਰਦਾ ਗਾ। ਉਹਨੂੰ ਕਰਜ਼ਾ ਮਾ ਦੀ ਮਾਰ ਨਹੀਂ ਪੈਂਦੀ ਜਿੰਨੀ ਉਹਨੂੰ ਅਣਖ ਦੀ ਮਾਰ ਪੈਂਦੀ ਹੈ। ਸੋ ਇਹੋ ਜਿਹੇ ਬਿਆਨ ਦੇ ਕੇ ਉਹ ਪੰਜਾਬ ਦੇ ਕਿਸਾਨਾਂ ਅਤੇ ਦੇਸ਼ ਦੇ ਕਿਸਾਨਾਂ ਦੀ ਅਣਖ ਨੂੰ ਵੰਗਾਰ ਰਹੀ ਹੈ। ਮੈਂ ਸਮਝਦਾ ਕਿ ਉਹਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ। ਜੇਕਰ ਨਹੀਂ ਮਾਫੀ ਮੰਗਦੀ ਤਾਂ ਭਾਜਪਾ ਨੂੰ ਉਹ 'ਤੇ ਕਾਰਵਾਈ ਕਰਨੀ ਚਾਹੀਦੀ ਹੈ। ਅਗਰ ਭਾਜਪਾ ਨਹੀਂ ਕਾਰਵਾਈ ਸ ਕਰਦੀ ਤਾਂ ਮੈਂ ਸਮਝਦਾ ਕਿ ਭਾਜਪਾ ਉਹਨੂੰ ਫਿਰਕੂ ਰੰਗਤ ਦੇਣ ਵਾਸਤੇ ਉਤਸ਼ਾਹਿਤ ਕਰ ਰਹੀ ਹੈ।
ਸ਼ਰਮਾ ਸਾਹਿਬ, ਕਦੀ ਉਹ ਗਲਾ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਕਹਿੰਦੀ ਰੇਪ ਹੁੰਦੇ ਆ, ਕਦੀ ਉਹ ਕਹਿੰਦੀ ਵੀ ਇਹ ਬਾਹਰੋਂ ਇਹ ਏਜੰਸੀਆਂ ਆ ਕੇ ਨਾਲ ਰਲਦੀਆਂ। ਇਹ ਕੀ ਗੱਲ ਜੀ, ਏਜੰਸੀਆਂ ਰਲਦੀਆਂ ਨਾਲ ਤੇ ਸਰਕਾਰ, ਸੈਂਟਰ ਸਰਕਾਰ ਕਿੱਧਰ ਨੂੰ ਸੁੱਤੀ ਪਈ ਹੈ?
ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ। ਰੇਪ ਇੱਕ ਵੀ ਸਾਬਤ ਕਰ ਦੇਣ ਕਿਸਾਨ ਅੰਦੋਲਨ ਦੇ ਵਿੱਚ ਕਿਤੇ ਕਿਤੇ ਇਹੋ ਜਿਹੇ ਕਿਸੇ ਧੀ ਭੈਣ ਨੂੰ ਉੱਥੇ ਤਾਂ ਆ ਕੇ, ਮੈਂ ਜਦੋਂ ਦਿੱਲੀ ਮੋਰਚੇ 'ਚ ਗਿਆ, ਉੱਥੇ ਦੇ ਦਿੱਲੀ ਦੇ ਬੇਟੀਆਂ ਆ ਕੇ ਉੱਥੇ ਆਪਦਾ ਬਣਦਾ ਯੋਗਦਾਨ ਪਾ ਰਹੀਆਂ ਸੀ। ਉੱਥੇ ਪੜ੍ਹਿਆ ਲਿਖਿਆ ਵਰਗ, ਉੱਥੇ ਆਮ ਵਰਗ ਉੱਥੇ ਆ ਕੇ ਆਪਣਾ ਬਣਦਾ ਯੋਗਦਾਨ ਬੱਚੇ ਅਤੇ ਬੱਚੀਆਂ ਪਾ ਰਹੇ ਸੀ। ਜੇ ਇਹੋ ਜਿਹਾ ਮਾਹੌਲ ਹੁੰਦਾ ਤਾਂ ਮੈਂ ਸਮਝਦਾ ਕਿ ਦਿੱਲੀ ਦੇ ਲੋਕ ਆ ਕੇ, ਪੜ੍ਹੇ ਲਿਖੇ ਲੋਕ, ਹਰਿਆਣਾ ਦੇ ਲੋਕ, ਪੰਜਾਬ ਦੇ ਲੋਕ, ਉਹ ਕਦੇ ਸਾਥ ਨਾ ਦਿੰਦੇ। ਸੋ ਇਸ ਕਰਕੇ ਇਹ ਬੇਤੁਕੇ ਬਿਆਨ ਹੈ।